ਕਿ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਆ, 21 ਮਾਰਚ ਤੋਂ ਸ਼ੁਰੂ ਹੋ ਕੇ 28 ਮਾਰਚ ਤੱਕ ਇਹ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ ਚੱਲੂਗਾ। ਤਕਨੀਕੀ ਸਿਖਲਾਈ ਦੇਣ ਦੇ ਲਈ 40 ਜਿਹੜੇ ਹੁਨਰ ਸਿੱਖਿਆ ਸਕੂਲ ਜਿਹੜੇ ਨੇਗੇ, ਉਹ ਪੰਜਾਬ 'ਚ ਐਸਟੈਬਲਿਸ਼ ਕੀਤੇ ਜਾਣਗੇ। ਇੰਗਲਿਸ਼ ਫਾਰ ਵਰਕ ਕੋਰਸ ਸੀ, ਉਹਦੇ ਅੰਦਰ ਅਸੀਂ ਕੋਈ ਸੋਧ ਕੀਤੀ ਆ। ਅੱਜ ਪੰਜਾਬ ਕੈਬਨਿਟ ਦੀ ਇੱਕ ਮੀਟਿੰਗ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਹੋਈ, ਜਿਹਦੇ ਅੰਦਰ ਬਹੁਤ ਸਾਰੇ ਫੈਸਲੇ ਲਏ ਗਏ, ਜਿਨ੍ਹਾਂ ਵਿੱਚੋਂ ਪ੍ਰਮੁੱਖ ਫੈਸਲੇ ਪੰਜਾਬ ਰੱਖਿਆ ਡਿਪਾਰਟਮੈਂਟ, ਜਿਹੜਾ ਪੰਜਾਬ ਰੱਖਿਆ ਸੇਵਾਵਾਂ ਭਲਾਈ ਵਿਭਾਗ ਆ, ਉਹਦੀ ਸਾਲਾਨਾ ਰਿਪੋਰਟ ਜਿਹੜੀ ਆ, ਉਹ ਅੱਜ ਪੰਜਾਬ ਦੀ ਕੈਬਨਿਟ ਦੇ ਅੰਦਰ ਪੇਸ਼ ਕੀਤੀ ਗਈ, ਜਿਹਦੇ ਅੰਦਰ ਸਾਲ ਭਰ ਕੀ ਕੀ ਕੰਮ ਜਿਹੜੇ ਉਹ ਡਿਪਾਰਟਮੈਂਟ ਦੇ ਅੰਦਰ ਹੋਏ ਨੇ, ਉਹਨਾਂ ਤੇ ਚਰਚਾ ਤੋਂ ਬਾਅਦ ਉਹ ਰਿਪੋਰਟ ਜਿਹੜੀ ਆ ਕੈਬਨਿਟ ਵੱਲੋਂ ਪ੍ਰਵਾਨ ਕੀਤੀ ਗਈ। ਔਰ ਇਸ ਤੋਂ ਬਿਨਾਂ ਦਾ Punjab Transparency in Public Procurement Act 2019, ਉਹਦੇ ਅੰਦਰ ਕੁਝ ਸੋਧਾਂ ਸੀਗੀਆਂ, ਉਹ ਸੋਧਾਂ ਜਿਹੜੀਆਂ ਕੀਤੀਆਂ ਗਈਆਂ, ਕਿਉਂਕਿ ਕਾਫੀ ਸਾਰੇ ਉਸ ਐਕਟ ਦੇ ਅੰਦਰ ਪ੍ਰਾਵਧਾਨ ਹੁੰਦੇ ਨੇ ਕਿ ਟੈਂਡਰ ਕਿੰਨੇ ਦਿਨ ਚਲਾਉਣਾਗਾ, ਕਈ ਜਗ੍ਹਾ ਦੇ ਉੱਤੇ ਟੈਂਡਰਿੰਗ ਦਾ ਸਮਾਂ ਘਟ ਜਾਂਦਾਗਾ, ਉਹ ਸਮੇਂ ਨੂੰ ਜਿਹੜੀ ਅਸੀਂ ਪ੍ਰਵਾਨਗੀ ਦਿੱਤੀ ਤਾਂ ਕਿ ਕੰਮ ਜਿਹੜੇ ਨੇਗੇ ਉਹ 31 ਮਾਰਚ ਤੋਂ ਪਹਿਲਾਂ ਪਹਿਲਾਂ ਨੇਪਰੇ ਚੜ੍ਹ ਜਾਣ, ਇਹ ਕਿਉਂਕਿ ਨਹੀਂ ਉਹ ਫੰਡ ਜਿਹੜੇ ਨੇ ਉਹ ਲੈਪਸ ਹੋ ਜਾਂਦੇ ਨੇਗੇ। ਸੋ ਉੱਥੇ ਥੋੜ੍ਹੀ ਜਿਹੀ ਛੋਟ ਦਿੱਤੀ ਗਈ। ਇਸ ਤੋਂ ਬਿਨਾਂ ਇੰਗਲਿਸ਼ ਫਾਰ ਵਰਕ ਕੋਰਸ ਸੀ, ਉਹਦੇ ਅੰਦਰ ਅਸੀਂ ਕੋਈ ਸੋਧ ਕੀਤੀ ਆ, ਕਿਉਂਕਿ ਪੰਜਾਬ ਦੇ ਬਹੁਤ ਸਾਰੇ ਬੱਚੇ ਜਿਹੜੇ ਇੰਗਲਿਸ਼ ਨੂੰ ਤਰਜੀਹ ਦਿੰਦੇ ਨੇਗੇ, ਪੜ੍ਹਨਾ ਚਾਹੁੰਦੇ ਨੇਗੇ, ਜਦੋਂ ਕਿਸੇ ਆਪਣੇ ਕੰਮਕਾਜ ਲਈ ਜਾਣਾ ਚਾਹੁੰਦੇ ਨੇ, ਤਾਂ ਉਹਦੇ ਅੰਦਰ ਅਸੀਂ ਸਮਝੌਤਾ ਜਿਹੜਾ ਪਹਿਲਾਂ ਕੀਤਾ ਸੀ ਬ੍ਰਿਟਿਸ਼ ਕੌਂਸਲ ਐਜੂਕੇਸ਼ਨ ਇੰਡੀਆ ਦੇ ਨਾਲ, ਉਹ ਸਮਝੌਤੇ ਨੂੰ ਜਿਹੜੀ ਆ ਅੱਜ ਸਹੀ ਪਾਈ ਗਈ ਤਾਂ ਔਰ ਅਗਲੇ 2 ਸਾਲਾਂ ਦੇ ਲਈ 2025-26 ਤੇ 26-27 ਦੇ ਲਈ। ਇਸ ਤੋਂ ਬਿਨਾਂ ਇੱਕ ਅਹਿਮ ਫੈਸਲਾ ਲੈਂਦਿਆਂ, ਖਾਸ ਕਰਕੇ ਜੇ ਮੈਂ ਐਜੂਕੇਸ਼ਨ ਦੀ ਗੱਲ ਕਰਾਂ, ਕਿਉਂਕਿ Aam Aadmi Party ਦੀ ਸਭ ਤੋਂ ਵੱਡੀ ਪ੍ਰਾਇਓਰਟੀ ਆ ਕਿ ਪੰਜਾਬ ਦੇ ਅੰਦਰ ਐਜੂਕੇਸ਼ਨ ਦੇ ਅੰਦਰ ਵੱਡੇ ਸੁਧਾਰ ਕੀਤੇ ਜਾਣ, ਐਜੂਕੇਸ਼ਨ ਦੇ ਅੰਦਰ ਹੋਰ ਇਨਕਲਾਬੀ ਕਦਮ ਜਿਹੜੇ ਨੇ ਉਹ ਪੁੱਟੇ ਜਾਣ। ਉਸੇ ਜਿਹੜਾ ਇਨਕਲਾਬੀ ਕਦਮ ਅੱਜ ਉਹਦੇ ਤਹਿਤ ਹੀ ਅਸੀਂ ਤਕਨੀਕੀ ਸਿਖਲਾਈ ਦੇਣ ਦੇ ਲਈ 40 ਜਿਹੜੇ ਹੁਨਰ ਸਿੱਖਿਆ ਸਕੂਲ ਜਿਹੜੇ ਨੇਗੇ ਉਹ ਪੰਜਾਬ 'ਚ ਐਸਟੈਬਲਿਸ਼ ਕੀਤੇ ਜਾਣਗੇ। ਸੋ ਇਸ ਤੋਂ ਬਿਨਾਂ ਜਿਹੜੀ ਸਭ ਤੋਂ ਅਹਿਮ ਤੇ ਇੰਪੋਰਟੈਂਟ ਗੱਲ ਆ, ਕਿਉਂਕਿ 31 ਮਾਰਚ ਨੂੰ ਇਹ ਫਾਈਨੈਂਸ਼ੀਅਲ ਈਅਰ ਜਿਹੜਾ ਉਹ ਖਤਮ ਹੋ ਜਾਣਾਗਾ ਔਰ ਅਗਲਾ ਜਿਹੜਾ ਵਰ੍ਹਾ ਗਾ 25 ਤੇ 26, 2025-26, ਉਹਦੇ ਲਈ ਅਸੀਂ ਪੰਜਾਬ ਦਾ ਜਿਹੜਾ ਬਜਟ ਆ ਉਹ ਪ੍ਰੈਜ਼ੈਂਟ ਕਰਨਾਗਾ। ਮੈਂ ਬਤੌਰ ਫਾਈਨਾਂਸ ਮਿਨਿਸਟਰ ਉਹ ਬਜਟ ਜਿਹੜਾ ਪੰਜਾਬ ਦੀ ਵਿਧਾਨ ਸਭਾ 'ਚ ਰੱਖਣਾਗਾ। ਅਸੀਂ ਫੈਸਲਾ ਕੀਤਾਗਾ ਕਿ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਆ, 21 ਮਾਰਚ ਤੋਂ ਸ਼ੁਰੂ ਹੋ ਕੇ 28 ਮਾਰਚ ਤੱਕ ਇਹ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਉਹ ਚੱਲੂਗਾ, ਜਿਹਦੇ ਅੰਦਰ ਸਭ ਤੋਂ ਪਹਿਲਾਂ ਮਾਨਯੋਗ ਗਵਰਨਰ ਸਾਹਿਬ ਆਪਣਾ ਭਾਸ਼ਣ ਦੇਣਗੇ ਔਰ ਉਸ ਤੋਂ ਬਾਅਦ ਉਸ ਭਾਸ਼ਣ ਦੇ ਉੱਤੇ ਬਹਿਸ ਹੋਊਗੀ ਔਰ ਫਿਰ 26 ਤਰੀਕ ਨੂੰ ਜਿਹੜਾ ਪੰਜਾਬ ਵਿਧਾਨ ਸਭਾ ਦੇ ਅੰਦਰ ਪੰਜਾਬ ਦਾ ਬਜਟ ਜਿਹੜਾ 2025-26 ਦਾ ਬਜਟ ਜਿਹੜਾ ਆਮ ਬਜਟ ਆ ਉਹ ਪੇਸ਼ ਕੀਤਾ ਜਾਊਗਾ। ਔਰ ਉਸ ਤੋਂ ਬਾਅਦ ਜਿਹੜੀਆਂ ਹੋਰ ਵੀ ਕੋਈ during the course of ਸੈਸ਼ਨ ਜਿਹੜੀਆਂ ਵੀ ਸਾਡੀ ਬਿਜ਼ਨਸ ਐਡਵਾਈਜ਼ਰੀ ਕਮੇਟੀ, ਮਾਨਯੋਗ ਸਪੀਕਰ ਸਾਹਿਬ ਦੀ ਅਗਵਾਈ 'ਚ ਬਿਜ਼ਨਸ ਐਡਵਾਈਜ਼ਰੀ ਕਮੇਟੀ ਬਣੀ ਹੁੰਦੀ ਆ, ਜਿਹੜੇ ਵੀ ਸੁਝਾਅ ਦੇਊਗੀ, ਉਸ ਦੇ ਮੁਤਾਬਕ ਜਿਹੜਾ ਟਾਈਮ ਅੱਗੇ ਪਿੱਛੇ ਕਰਨ ਦਾ ਪ੍ਰਾਵਧਾਨ ਹੁੰਦਾਗਾ ਕਿ ਕਿਹੜਾ ਕਦੋਂ ਕਰਨਾਗਾ। ਪਰ ਲੇਕਿਨ ਸੈਸ਼ਨ ਜਿਹੜਾ ਉਹ 21 ਮਾਰਚ ਤੋਂ ਸ਼ੁਰੂ ਹੋ ਕੇ 28 ਮਾਰਚ ਤੱਕ ਚੱਲੂਗਾ ਔਰ 26 ਮਾਰਚ ਨੂੰ ਸਾਲ 2025-26 ਦਾ ਜਿਹੜਾ ਆਮ ਬਜਟ ਆ, ਉਹ ਪੇਸ਼ ਕੀਤਾ ਜਾਊਗਾ।